ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ vlog ਹੈ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਟਾਈਮ ਸੀਗਾ ਇੱਥੇ ਸ਼ਾਇਦ 3, 3:30 ਹੋ ਗਏ ਸੀਗੇ, ਕਿਉਂਕਿ 2:45 ਵਜੇ ਤਾਂ ਜੇਆਰ ਸਕੂਲੋਂ ਆਇਆ। ਫਿਰ ਉਸ ਤੋਂ ਬਾਅਦ ਮੈਂ ਰੋਟੀ ਰਾਟੀ ਬਣਾਈ। ਜੇਆਰ ਨੇ ਤਾਂ ਖਾਧੀ ਨਹੀਂ ਸੀਗੀ, ਤੁਸੀਂ ਦੇਖ ਸਕਦੇ ਹੋ ਜੇਆਰ ਪਿਆ, ਇਹਨੂੰ ਥੋੜ੍ਹਾ ਜਿਹਾ ਬੁਖਾਰ ਸੀਗਾ। ਤੇ ਇਹ ਆਇਆ ਸੀਗਾ, ਉੱਥੇ ਸੀਗਾ ਸਕੂਲੇ ਨਗਰ ਕੀਰਤਨ, ਉੱਥੇ ਗਿਆ ਹੋਇਆ ਸੀ ਜਾਣੀ ਕਿ ਸਕੂਲ ਵੱਲੋਂ ਨਗਰ ਕੀਰਤਨ ਤੇ। ਫਿਰ ਇਹ ਥੱਕ ਗਿਆ ਤੇ ਇਹਨੂੰ ਬੁਖਾਰ ਸੀਗਾ, ਕਹਿੰਦਾ ਸੀ ਲੱਤਾਂ ਦੁਖਦੀਆਂ, ਤੇ ਇਹਦੇ ਡੈਡੀ ਨੇ ਲਾਇਆ ਵੀ ਇਹਦੀਆਂ ਲੱਤਾਂ ਘੁੱਟੋ। ਤੇ ਇਹ ਵੀ ਹੁਣ ਠੀਕ ਨੇ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਲਓ ਜੀ, 3, 3:30 ਵੱਜ ਗਏ, ਉਹੀ ਸੰਨੀ ਵਾਲਾ ਟਾਈਮ।
4 ਵੱਜ ਗਏ, ਝੂਠ ਬੋਲ।
4 ਵੱਜ ਗਏ, ਪਤਾ ਨਹੀਂ, ਮੈਨੂੰ ਨਹੀਂ ਪਤਾ, 4 ਵੱਜ ਗਏ ਹੋਣੇ ਆ। ਮੈਨੂੰ ਨਾ ਇੰਨੀ ਉਹ ਕਾਹਲੀ ਲੱਗੀ ਪਈ ਸੀਗੀ ਵੀ ਆਪਾਂ ਕੱਖ ਪਾਉਣੇ ਆ।
ਕਿ ਤੁਹਾਨੂੰ ਦੀਂਦਾ ਹੋਵੇ।
ਦਿਖਦਾ ਹੀ ਨਹੀਂ, ਦੇਖਦਾ ਹੀ ਨਹੀਂ, ਤੇਰੇ ਵਾਲਾ ਫੋਨ ਬੰਦ ਹੋ ਗਿਆ।
ਫੋਨ ਸਾਡੇ ਮਾੜੇ ਨੇ ਨਾ, ਗਰੀਬ ਬੰਦੇ ਆ।
ਗਰੀਬ ਬੰਦਾ, ਇਹਦਾ ਫੋਨ ਟੁੱਟਿਆ ਪਿਆ ਵੀ। ਮੈਨੂੰ ਨਾ
ਦਬਾ ਜੇ ਕੋਈ ਗਿਫਟ।
ਇਹਨੂੰ ਗਿਫਟ ਕਰ ਦੋ ਫੋਨ। ਕੋਈ ਨਹੀਂ ਕਰਦਾ ਭਰਾਵਾ। ਹਾਂ, ਮੈਂ ਕੀ ਕਹਿੰਦੀ ਸੀ ਵੀ ਮੈਨੂੰ ਨਾ ਆਪਦੀ ਚਾਹ ਤੇ ਰੋਟੀ ਖਾਣੀ ਔਖੀ ਹੋ ਗਈ। ਮੈਨੂੰ ਐ ਲੱਗਿਆ ਵੀ ਕਿਹੜੇ ਵੇਲੇ ਮੈਂ ਚਲੀ ਜਾਵਾਂ ਕੱਖ ਪਾਉਣ। ਜੱਟਾਂ ਦਾ ਜਵਾਕ ਹੋਵੇ, ਕੱਲਾ ਖਹਿਰਾ ਆਪ ਹੋਵੇ, ਹੋ ਨਹੀਂ ਸਕਦਾ।
ਮੈਂ ਤੁਹਾਨੂੰ ਸਾਰਿਆਂ ਨੂੰ ਲੱਖ ਰੁਪਏ ਦਊਂਗਾ, ਬਸ ਸਾਡੀ ਵੀਡੀਓ ਸ਼ੇਅਰ ਕਰ ਦਿਓ।
ਵੀਡੀਓ ਸ਼ੇਅਰ ਕਰ ਦੋ, ਇਹ ਲੱਖ
ਅਸੀਂ ਉਹ ਕਰਾਂਗੇ, ਉਹ ਪ੍ਰਮੋਸ਼ਨ।
ਪ੍ਰਮੋਸ਼ਨ ਕਰ, ਪਹਿਲਾਂ ਪਹਿਲਾਂ ਪ੍ਰਮੋਸ਼ਨ ਕਰਵਾਉਣੀ।
ਨਾ ਨਾ ਨਾ, ਕਹਿੰਦੇ ਨਹੀਂ ਹੁੰਦੇ ਵੀ ਅਸੀਂ ਲੱਕੀ ਡਰਾ ਕੱਢਾਂਗੇ, ਲੱਕੀ ਡਰਾ ਕੱਢਾਂਗੇ।
ਲੱਕੀ ਡਰਾ ਕੱਢੂਗਾ ਇਹ, ਆਪੇ ਹੋ ਜਾਣੀ ਆ ਜਿੱਦਣ ਹੋਣੀ ਆ।
ਵੀ ਹੁਣ ਅਸੀਂ ਆਇਆ ਮੈਂ।
ਹਰਾ ਵੀ ਆ ਤਿੱਖੂ ਮੇਰੇ ਵੱਲ ਦੇਖਦਾ ਨੀ, ਮੈਂ ਤਿੱਖੂ ਦੀ ਵੀਡੀਓ ਨਹੀਂ ਪਾਈ, ਕਿੰਨੇ ਦਿਨ ਹੋ ਗਏ, ਮੈਂ ਪੁੱਤ ਦੀ ਵੀਡੀਓ ਨਹੀਂ ਬਣੀ, ਮੈਂ ਪੁੱਤ ਦੀ ਵੀਡੀਓ ਨਹੀਂ ਬਣੀ। ਹਾਏ ਹਾਏ।
ਵੈਸੇ ਇੱਕ ਗੱਲ ਆ, ਵਿਊਅਰਸ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ।
ਹਾਂਜੀ ਵਿਊਅਰਸ,
ਤੁਸੀਂ ਇੰਨੇ ਸਾਰੇ ਜਾਣੇ ਵੀਡੀਓ ਦੇਖਦੇ ਹੋ, ਸ਼ੇਅਰ ਨਹੀਂ ਕਰਦੇ, ਕਮੈਂਟ ਨਹੀਂ ਕਰਦੇ, ਫਿਰ ਦੇਖਣ ਦਾ ਫਾਇਦਾ ਕੀ ਆ? ਮੈਂ ਹੈਰਾਨ ਆ। ਜਾਂ ਹਾਂ, ਸਾਰੇ ਕਿਤੇ ਸ਼ੇਅਰ ਕਰੋ, ਕਮੈਂਟ ਵੀ ਕਰੋ, ਕਰੋ ਤਾਂ ਸਹੀ, ਕੁਛ ਤਾਂ ਕਰੋ।
ਸ਼ੇਅਰ ਤਾਂ ਕਰ ਦਿੰਦੇ ਨੇ,
ਸ਼ੇਅਰ ਵੀ ਤੁਸੀਂ ਬਹੁਤ ਘੱਟ ਕਰਦੇ ਹੋ।
ਸ਼ੇਅਰ ਘੱਟ ਕਰ।
ਸਾਰਿਆਂ ਨੂੰ ਕਰੋ, ਸਬਸਕ੍ਰਾਈਬ ਤਾਂ ਹੀ ਕਰੋ ਜੇ ਤੁਹਾਨੂੰ ਵਧੀਆ ਲੱਗਦਾ, ਨਹੀਂ ਨਾ ਕਰੋ।
ਹਾਂ, ਨਹੀਂ ਅਨ ਕਰੋ।
ਆ ਬਸ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰੋ, ਸਬਸਕ੍ਰਾਈਬ ਕਰੋ ਨਾ ਕਰੋ ਕੋਈ ਇਸ਼ੂ ਨਹੀਂ, ਲਾਈਕ ਕਰੋ ਬਸ।
ਲਓ ਬਈ, ਹੁਣ ਤੁਸੀਂ ਪਰਮ ਦੀ ਗੱਲ ਜ਼ਰੂਰ ਮੰਨਿਓ, ਠੀਕ ਆ? ਜੱਟਾਂ ਦਾ ਜਵਾਕ ਹੋਵੇ, ਕੱਲਾ ਖਹਿਰਾ ਆਪ ਹੋਵੇ, ਇਹਨਾਂ ਨੇ ਤਾਂ ਗਾਣਿਆਂ ਤੇ ਮੈਨੂੰ ਵੀ ਲਾ ਲਿਆ।
ਹੁਣ ਜੱਟਾਂ ਦਾ ਜਵਾਕ ਹੋਵੇ, ਟੋਕਰੀ ਚੱਕਦਾ ਆਪ ਹੋਵੇ, ਆ ਹੁੰਦੇ ਨੇ ਜੱਟਾਂ ਦੇ ਮੁੰਡੇ। ਆ ਆ ਹੁਣ ਨੀ ਮੈਨੂੰ ਕੋਈ ਕੰਮ ਕਰਨ ਦਿੰਦਾ ਹੈਗਾ, ਹੁਣ ਤਾਂ ਆਪੇ ਕਰ ਦਿੰਦਾ। ਲੈ ਮੈਂ ਤੂੜੀ ਕੱਢਣੀ ਆ, ਤੂੜੀ ਘੱਟ ਕੱਢ ਕੇ ਖੁਸ਼, ਤੂੜੀ ਘੱਟ ਕੱਢਦਾ। ਚੱਲ ਤੂੰ ਕੱਢ ਲੈ ਤਿੱਖੂ ਤੂੜੀ, ਲੈ ਆਪਾਂ ਤੂੜੀ ਕੱਢੀਏ। ਵੀਰਾ ਉਹ ਕਰਦਾ ਯਾਰ ਵੀ ਪੈ ਗਿਆ, ਸੁੜ ਸੁੜ ਜੀ ਕਰਦਾ। ਉਹ ਸੀਗਾ ਅੱਜ ਉੱਥੇ ਨਗਰ ਕੀਰਤਨ ਉਹਨੇ ਸਕੂਲ ਵਾਲੇ। ਓਏ ਫੋਨ ਕਰਾਉਣਾ ਕਰਦਾ ਕੀ ਹੈ? ਜਾਂ ਗੋਦੀ 'ਚ ਬਹਿ ਜਾ, ਜਾਂ ਤਾਂ ਪਰੇ ਹੋ ਜਾ। ਹੋ ਕੀ ਗਿਆ ਤੈਨੂੰ? ਨਗਰ ਕੀਰਤਨ ਤੇ ਸਕੂਲ ਵੱਲੋਂ ਗਿਆ ਹੋਇਆ ਸੀਗਾ, ਫਿਰ ਉੱਥੇ ਥੱਕ ਗਿਆ ਸਾਰੇ ਬਾਜ਼ਾਰ ਦੇ ਵਿੱਚ ਤੁਰ ਤੁਰ ਕੇ। ਕੱਲ ਪਰਸੋਂ ਵੀ ਉਹ ਥੱਕ ਗਿਆ ਸੀ, ਕੱਲ ਵੀ ਸਕੂਲੋਂ ਆ ਕੇ ਪੈ ਗਿਆ ਸੀਗਾ। ਚੜੂਗਾ ਜਿਹਾ ਨੂੰ ਵੀ ਬੁਖਾਰ। ਮੋਟਰ ਭਰ ਗਈ ਟੈਂਕੀ। ਇਹ ਚਲਾ ਕੇ ਕੌਣ ਗਿਆ ਸੀ? ਮੈਂ ਤਾਂ ਚਲਾਈ ਨਹੀਂ ਮੋਟਰ, ਕਿਹਨੇ ਚਲਾਈ ਸੀ? ਤੇ ਹਸਬੈਂਡ ਹੁਣ ਠੀਕ ਨੇ ਪਰਮ ਦੇ ਡੈਡੀ, ਬਟ ਉਹ ਆ ਵੀਕਨੈਸ ਬਹੁਤ ਆ। ਕੰਮ ਕਰਨ ਦੀ ਤਾਂਘ ਰੱਖਦੇ ਨੇ ਪਰ ਕੰਮ ਹੁੰਦਾ ਨਹੀਂ, ਹੁੰਦਾ ਨਹੀਂ ਉਹਨਾਂ ਦੇ ਕੰਮ। ਚਾਹੁੰਦੇ ਤਾਂ ਹੈਗੇ ਵੀ ਮੈਂ ਕੰਮ ਕਰਾਂ। ਉਹ ਜਿੰਨੇ ਵੀ ਉਹ ਲੱਗੇ ਨਾ ਉਹਨਾਂ ਦੇ ਇੱਥੇ ਕੀ ਆ ਗਲੂਕੋਸ, ਉਹਨਾਂ ਦੇ ਹੱਥ ਤੁਹਾਨੂੰ ਦਿਖਾਉਂਗੀ ਮੈਂ।
ਸੂਈਆਂ ਦੁਖਦੀਆਂ ਨਾ,
ਹਾਂ, ਸੂਈਆਂ ਲੱਗੀਆਂ ਹੋਈਆਂ ਦੁਖਦੀਆਂ ਨੇ। ਹਾਂ, ਨੀਲੇ ਹੋਏ ਪਏ ਆ ਹੱਥ ਪੂਰੇ। ਉਹਨਾਂ ਦਾ ਲੱਗਦਾ ਲਾਈਫ 'ਚ ਇੱਕ ਦੋ ਵਾਰੀ ਉਹ ਪਹਿਲਾਂ ਨਹੀਂ, ਪਹਿਲਾਂ ਇੱਕ ਵਾਰੀ ਲੱਗਿਆ ਸੀ ਉਹਨਾਂ ਦੇ ਯਾਨੀ ਕਿ ਟ੍ਰਿਪ, ਤੇ ਹੁਣੇ ਹੀ ਲੱਗੇ ਨੇ। ਤੂੜੀ ਕੱਢਾਂ ਫਿਰ ਮੈਂ ਵੀਰੇ?
ਤੂੜੀ ਕੱਢ ਲਓ,
ਪਹਿਲਾਂ ਪਾਣੀ ਪਿਲਾਈਏ, ਕੱਖ ਪਾਈਏ। ਪਾਣੀ ਤੂੰ ਪਿਲਾ ਦੀ, ਮੈਂ ਤੂੜੀ ਕੱਢਣ ਲੱਗਦੀ ਆ।
ਤੂੜੀ ਕੱਢ ਲਓ, ਪਾਣੀ ਪਾ ਦਾਂਗੇ।
ਚਲੋ ਮੈਂ ਤੂੜੀ ਤਾੜੀ ਕੱਢ ਲਾਂ, ਫਿਰ ਮਿਲਦੇ ਆ। ਤੂੜੀ ਤੂੜੀ ਵਾਲੇ ਘਰੋਂ ਕੱਢਣੀ ਆ। ਆ ਵੀ ਚੱਕ ਲੈ ਛੀਨੂ ਇਹਦੇ ਵਾਲਾ।
ਗੋਹਾ ਤਾਂ ਮੈਂ ਤਾਂ ਚੱਕਦਾ, ਪੈਰ ਲਿਬੜ ਜਾਂਦੇ ਆ।
ਹਾਂ ਵਧੀਆ, ਨਾਲ ਦੀ ਨਾਲ ਚੱਕ ਦਿੰਦਾ। ਤੂੜੀ ਵਾਲੇ ਘਰੋਂ ਤੂੜੀ ਕੱਢੀਏ
ਫੜਦਾ
ਜੀ। ਯਾਰ ਠੀਕ ਹੋ ਜਵੇ, ਉਹਨੂੰ ਨਾ ਬੁਖਾਰ ਬਖੂਰ ਚੜੇ, ਉਹਨੂੰ ਦਵਾਈ। ਹੁਣ ਉਹਨੇ ਕੁਛ ਖਾਧਾ ਵੀ ਨਹੀਂ ਸਕੂਲੋਂ ਆ ਕੇ।
ਲੋ ਦੇ ਲੋ।
ਮੈਂ ਦੁੱਧ ਬਣਾ ਕੇ ਰੱਖ ਕੇ ਆਈ, ਮੈਂ ਕਿਹਾ ਜੇ ਤੈਨੂੰ ਭੁੱਖ ਲੱਗੀ ਆਪਦਾ ਦੁੱਧ ਪੀ ਲਈ। ਮੈਂ ਟਰਾਈਪੋਡ ਵੀ ਨਹੀਂ ਲੈ ਕੇ ਆਈ, ਆਪਾਂ ਇਹਦੀ ਜੇਬ 'ਚ ਪਾ ਦੇਣਾ ਫੋਨ, ਇਹੀ ਲੈ ਕੇ।
ਇਹ ਵੈਸੇ ਇੱਕ ਹੋਰ ਗੱਲ, ਅਸੀਂ ਇੰਨੀ ਮਿਹਨਤ ਲਾ ਕੇ ਵੀਡੀਓ ਬਣਾਉਂਦੇ ਹਾਂ, ਤੁਸੀਂ ਸ਼ੇਅਰ ਨਹੀਂ ਕਰਦੇ, ਕੀ ਮੈਨੂੰ ਬੜੀ
ਕਾਹਨੂੰ ਗੁੱਸਾ ਨਹੀਂ ਕਰਨਾ, ਉਹ ਆਪਣੀ ਹਾਂ ਗੁੱਸਾ ਵੀ ਤੁਹਾਡੇ ਤੇ ਹੀ ਕਰਨਾ ਅਸੀਂ, ਹੱਸਣਾ ਵੀ ਤੁਹਾਡੇ ਨਾਲ ਆ, ਗੁੱਸੇ ਵੀ ਤੁਹਾਡੇ ਨਾਲ ਹੀ ਹੋਣਾ। ਇਹ ਮੱਝ ਗਾਂ ਪੁੰਛਾ ਨਾ ਮਾਰ। ਅੱਜ ਤੈਨੂੰ ਮੇਰੇ ਵਿਊਵਰਸ ਤੇ ਗੁੱਸਾ ਕਾਹਤੇ ਆਉਂਦਾ?
ਨਹੀਂ ਸ਼ੇਅਰ ਨਹੀਂ ਕਰਦੇ,
ਸ਼ੇਅਰ ਨਹੀਂ ਕਰਦੇ। ਬਈ ਸ਼ੇਅਰ ਕਰ ਦਿਆ ਕਰੋ ਤੁਸੀਂ, ਐਂ ਕਾਹਨੂੰ ਕਰਦੇ ਹੁੰਦੇ ਹੋ? ਨਾਲੇ ਕਮੈਂਟ ਕਰਕੇ ਦੱਸਿਆ ਕਰੋ।
ਕਮੈਂਟ ਤਾਂ ਕਰਦੇ ਨਹੀਂ।
ਕਮੈਂਟ ਇੱਕ ਵੀ ਕਮੈਂਟ ਨਹੀਂ ਕਰਦੇ, ਮੈਂ ਹੈਰਾਨ ਆ। ਪਤਾ ਕਾਹਤੇ ਨਹੀਂ ਕਰਦੇ? ਤੈਨੂੰ ਪਤਾ ਆਪਾਂ ਨੂੰ ਕੌਣ ਦੇਖਦਾ? ਤੈਨੂੰ ਪਤਾ?
ਹਾਂ
ਉਹ ਦੇਖਦੇ ਜਿਹੜੇ ਆਪਾਂ ਨੂੰ ਪਸੰਦ ਨਹੀਂ ਕਰਦੇ।
ਤਾਂ ਦੇਖਦੇ ਤਾਂ ਹੈ, ਜੋ ਨੈਗੇਟਿਵ ਵੀ ਕਰੋ ਤਾਂ ਸਹੀ।
ਹਾਂ ਗੱਲ ਤਾਂ ਨਾ, ਨੈਗੇਟਿਵ ਕਮੈਂਟ ਕਰਨ ਤਾਂ ਸਹੀ, ਫਿਰ ਉਹ ਕਰਨ ਕਿਹੜੇ ਮੂੰਹ ਨਾਲ? ਉਹਨਾਂ ਦੀਆਂ ਖੁਦ ਦੀਆਂ ਆਪਦੇ ਨਾਂ ਦੀਆਂ ਆਈਡੀਆਂ ਨੇ, ਫਿਰ ਉਹ ਇੱਥੇ ਆ ਕੇ ਪੰਗਾ ਪੈ ਜਾਂਦਾ।
ਖੁਦ ਦੀ ਆਈਡੀ ਤੋਂ ਥੋੜੀ ਅਗਲਾ ਕਰ ਸਕਦਾ, ਫੇਕ ਆਈਡੀ ਤੋਂ ਕਿੰਨਾ ਕੁ ਕਰ ਲੂ ਅਗਲਾ। ਚਲੋ ਮੈਂ ਨਹੀਂ ਕਹਿੰਦੀ ਹੁਣ, ਮੈਨੂੰ ਨਹੀਂ ਆਉਂਦਾ ਹੈਗਾ। ਅੱਜ ਪਰਮ ਨੂੰ ਆ ਗਿਆ, ਪਰਮ ਨੂੰ ਆ ਗਿਆ ਅੱਜ। ਕਹਿੰਦਾ ਮੇਰੀ ਮੰਮੀ ਇੰਨੀ ਮਿਹਨਤ ਕਰਦੀ ਆ। ਚਲੋ ਰੱਬ ਦੀ ਲਾਈ ਡਿਊਟੀ ਆ ਬਈ, ਇਹ ਤਾਂ ਮੇਰਾ ਸ਼ੌਂਕ ਆਪਾਂ ਕਰੀ ਜਾਂਦੇ ਆ। ਬਾਕੀ ਜੋ ਕਹਿੰਦੇ ਨਹੀਂ ਹੁੰਦੇ ਪੈਸਾ ਜੱਟੀ ਦੇ ਕੋਲ ਵਾਧੂ ਆ, ਪੈਸਾ ਸਾਡੇ ਘਰੇ ਵਾਧੂ ਆ ਪੈਸੇ ਵਾਲੀ। ਪੈਸਾ ਹੁੰਦਾ ਹੱਥਾਂ ਦਸਾਂ ਨੌਹਾਂ ਦੀ ਕਮਾਈ, ਕਮਾਈ ਆਪਾਂ ਕਰੀ ਜਾਂਦੇ ਆ, ਕਮਾਈ ਜਾਂਦੇ ਆ। ਠੀਕ ਹੈ ਜੀ। ਕਣਕ ਹਾਲੇ ਆਪਣੀ ਜੰਮੀ ਨੀ ਗੀ, ਬੀਜਤੀ ਨਿਕਲ ਆਊਗੀ, ਲੱਗਦੇ ਆ 6-7 ਦਿਨ ਕਣਕ ਜੰਮਣ ਨੂੰ। ਇੱਕ ਤੁਸੀਂ ਸੱਚ ਹਾਂ ਪੁੱਛਦੇ ਸੀਗੇ ਵੀ ਤੁਸੀਂ ਅੱਗ ਲਾਈ, ਅੱਗ ਨਹੀਂ ਲਾਈ, ਆਪਾਂ ਗੁੱਟੀਆਂ ਬਣਾਈਆਂ ਸੀਗੀਆਂ। ਤੇ ਜੇ ਤੁਸੀਂ ਨਹੀਂ ਦੇਖੀ ਵੀਡੀਓ ਜਾ ਕੇ ਦੇਖ ਸਕਦੇ ਹੋ, ਸ਼ਾਇਦ ਦੀਵਾਲੀ ਤੋਂ, ਜਿਹੜੀ ਦੀਵਾਲੀ ਤੋਂ ਬਾਅਦ ਹੀ ਆਈ ਆ ਜਾਂ ਦੀਵਾਲੀ ਵਾਲੇ ਦਿਨ vlog ਆਇਆ ਹੋਣਾ, ਉਹ ਵਾਲੇ vlog ਦੇ ਵਿੱਚ ਦਿਖਾਇਆ ਸੀਗਾ ਵੀ ਇਕੱਠੀਆਂ ਕਰਦਾ ਟਰੈਕਟਰ ਆ ਗਿਆ ਸੀਗਾ ਪਰਾਲੀ ਇਕੱਠੀ ਕਰਨ, ਤੇ ਗੁੱਟੀਆਂ ਬਾਅਦ ਦੇ ਵਿੱਚ ਬਣੀਆਂ ਨੇ ਉਹਨਾਂ ਦੀ। ਫਿਰ ਜਾਨੂ ਜਹਾਰ ਦੇ ਡੈਡੀ ਬਿਮਾਰ ਹੋ ਗਏ, ਜਦੋਂ ਗੁੱਟੀਆਂ ਕੱਟੀਆਂ ਬਣੀਆਂ ਉਦੋਂ ਵੀਡੀਓ ਨਹੀਂ ਬਣੀ ਹੈਗੀ। ਬਸ ਫੇਰ ਜਦੋਂ ਗੁੱਟੀਆਂ ਚੱਕਣ ਆਏ ਉਦੋਂ ਵੀ ਸ਼ਾਮ ਨੂੰ ਅਸੀਂ ਕੰਮ ਕਰਦੇ ਸੀ, ਮਿੰਨਤਾਂ ਤਰਲਿਆਂ ਨਾਲ ਤਾਂ ਗੁੱਟੀਆਂ ਚਕਾਈਆਂ ਨੇ, ਵੀਡੀਓ ਫੇਰ ਵੀ ਨਹੀਂ ਬਣੀ।
ਕੋਈ ਚਾਹ ਮੰਗਦੇ ਨੇ।
ਤੇ ਫੇਰ ਇੱਕ ਗੁੱਟੀ ਪਈ ਆ ਆਪਣੇ, ਕੱਢ ਕੇ ਬਾਹਰ ਰੱਖੀ ਆ, ਤੇ ਉਹਦੀ ਤੁਹਾਨੂੰ ਵੀਡੀਓ ਦਿਖਾ ਦਾਂਗੇ ਵੀ ਆਪਣੇ ਗੁੱਟੀਆਂ ਬਣੀਆਂ ਸੀਗੀਆਂ, ਅੱਗ ਨਹੀਂ ਸੀ ਲਾਈ। ਅੱਗ ਸਾਡੇ ਇੱਥੇ ਕਿਸੇ ਨੇ ਵੀ ਨਹੀਂ ਲਾਈ, ਕਿਸੇ ਸਾਡੇ ਏਰੀਆ 'ਚ ਬਿਲਕੁਲ ਵੀ ਅੱਗ ਨਹੀਂ ਲੱਗੀ ਹੈਗੀ।
ਅੱਗ ਨਹੀਂ ਆਪਾਂ ਲਾਉਣੀ, ਅੱਗ ਲਾਉਣੀ ਵੀ ਨਹੀਂ ਚਾਹੀਦੀ।
ਅੱਗ ਲਾਉਣੀ ਚਾਹੀਦੀ ਆ, ਅੱਗ ਲਾਉਣੀ ਚਾਹੀਦੀ ਆ, ਅੱਗ ਲਾ ਕੇ ਰੱਖੋ,
ਅੱਗਾ ਨਾ ਲਾਓ।
ਬੱਲੇ ਬੱਲੇ ਹੁੰਦੀ ਨਹੀਂ, ਕਰਾਉਣੀ ਪੈਂਦੀ ਆ। ਚਲੋ ਮੈਂ ਤੂੜੀ ਕੱਢਣੀ ਆ, ਉਹਨੇ ਕੰਮ ਵੀ ਕਰਤਾ। ਖੇਤੀ ਕਰਨ ਲੱਗਿਆ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਵੀ ਕਣਕ ਕੋਈ ਆਪ
ਗੱਲ ਸਹੀ, ਇਹ ਗੱਲ ਜਮਾ ਸਹੀ।
ਤੂੰ ਪਤਾ ਨਾ ਤੁਹਾਡੇ ਪਹਿਲਾਂ ਵੀ ਕੋਈ ਲਾਉਂਦਾ ਨਹੀਂ।
ਹੁਣ ਅੱਡ ਹੋ ਕੇ ਵੀ ਆਪ ਹੀ ਲਾਉਣੇ ਪਊ।
ਰਵੀਤ ਕਿ ਘਰ ਵਾਲਾ ਇੱਕਣੇ ਕਾਬੂ 'ਚ ਰਹੇ, ਕਾਬੂ ਤੋਂ ਬਾਹਰ ਹੋ ਗਏ। ਇਹ ਤਾਂ ਆਪਦੇ ਕਾਬੂ 'ਚ ਆਪ ਨਹੀਂ ਹੈਗਾ, ਇਹ ਤਾਂ ਆਪਦੇ ਕਾਬੂ 'ਚ ਆਪ ਨਹੀਂ ਹੈਗਾ, ਮੇਰੇ ਕਾਬੂ 'ਚ ਕੀ ਹੋ ਜੂ। ਆ ਦੇ ਕੀ ਲਿਖਿਆ ਗਿਆ ਹੋਇਆ ਤੇ ਨਾਈਕੀ।
ਹੂੰ।
ਹਾਂਜੀ, ਕਿਵੇਂ ਹੋ?
ਠੀਕ ਆ।
ਹੋ ਗਏ ਟੈਸਟ? ਕੀ ਕਹਿੰਦਾ ਡਾਕਟਰ?
ਟੈਸਟ ਕਰਾਈ।
ਕਾਹਤੇ
ਟੈਸਟ ਕਰਾ ਕੇ ਲੈ ਕੇ
ਟੈਸਟ ਕਰਾ ਕੇ ਫਿਰ ਜਾਣਾ ਸੀ ਡਾਕਟਰ ਕੋਲੇ। ਸ਼ਾਪਿੰਗ ਕਰਿਆ?
ਸ਼ਾਪਿੰਗ ਕਰ ਲਈ।
ਸ਼ਾਪਿੰਗ ਕਰਿਆ ਏ। ਕਿੰਨੀ ਕੁ ਤਾਂ ਥੋੜੀ ਜਿਹੀ ਹੋਈ ਆ।
ਹੋਰ ਕਿਤੇ ਬਾਜ਼ਾਰ ਲੈ ਕੇ ਆਉਣਾ ਸੀ।
ਆ ਜਾਓ ਤੁਸੀਂ, ਬੰਦ ਕਰਕੇ ਆ ਜਾਓ। ਜੁੱਤੀ ਥੱਲੇ ਕੀ ਕੀ ਲਿਆਂਦਾ?
ਜੱਟ ਜੁੱਤੀ ਥੱਲੇ ਰੱਖੇ।
ਬਹਿ ਜਾਓ, ਬਹਿ ਜਾਓ। ਤੈਨੂੰ ਕੁਛ ਨਹੀਂ ਦਵਾਇਆ?
ਮੈਂ ਕਿਹਾ ਵੀ ਮੈਂ ਲੈਣਾ ਲੈ ਲਾ, ਘਰੇ ਜਾ ਕੇ ਮੰਗਾ ਲਵਾਂ।
ਤੂੰ ਵੀ ਨਾ ਤੂੰ ਪਲਾਸਟਿਕ ਦੇ ਬੂਟ ਪਾਉਣੇ ਤੈਂ ਇਹੋ ਜਿਹੇ ਲੈਣੇ ਹੈਂ? ਅਸੀਂ ਤਾਂ ਪਲਾਸਟਿਕ ਦੇ ਬੂਟਾਂ ਵਾਲੇ ਆ।
ਖੜ ਜਾ, ਦਿਖਾਉਣਾ।
ਪਹਿਲਾਂ ਡਾਕਟਰ ਕੋ ਗਏ ਨਹੀਂ? ਡਾਕਟਰ ਕੋ ਗਏ, ਕੀ ਕਹਿੰਦਾ ਡਾਕਟਰ?
ਆ ਪਲਾਸਟਿਕ ਦੇ ਬੂਟ ਨੇ।
ਕਿਹੜੇ ਪਲਾਸਟਿਕ ਦੇ ਨਹੀਂ ਗਏ, ਹੋਰ ਕਾਹਦੇ?
ਲੈ ਨਾ, 1000 ਰੁਪਏ ਦੇ ਬੂਟ ਨੇ।
ਅੱਛਾ ਜੀ, ਹੋ ਗਿਆ ਹੋ ਗਿਆ, ਬੰਦਾ ਠੀਕ ਲਿਆਉਣ ਲੱਗ ਗਿਆ ਘਰ ਨੂੰ ਚੀਜ਼ਾਂ। ਠੀਕ ਹੋ ਜਾ ਬਸ, ਇੱਕ ਨੇ ਭਰ ਭਰ ਡੱਬੇ ਭਰ ਭਰ ਝੋਲੇ ਲਿਆਉਂਦਾ ਰਹੇ, ਠੀਕ ਹੋ ਜਾ। ਮੇਰੇ ਲਈ ਲਿਆਂਦੇ ਕਿ ਨਹੀਂ? ਮੇਰੇ ਲਈ ਅੱਜ ਵੀ ਨਹੀਂ ਲੈ ਕੇ ਆਏ।
ਹਾਂ ਲਓ ਜੀ।
ਜੁਝਾਰ ਲਈ, ਜੁਝਾਰ ਨੂੰ ਕੀ ਲਿਆਂਦਾ?
ਹਜ਼ਾਰ ਦੇ ਤਾਂ ਉਹ ਬਹੁਤ ਬੜੇ ਬੜੇ ਤੇ ਤਾਂ ਪੈਰ ਵੜ ਦਿੰਦੇ। ਪੁਰਾਣੇ ਜਿਹੇ ਬੂਟ ਦਿਖਾਉਂਦਾ ਸੀ ਮੈਂ ਅਸੀਂ ਲੈਣੇ। ਉਹ ਦੁਕਾਨ ਤੇ ਕਿੰਨੇ ਮਹਿੰਗੇ ਕਹਿੰਦਾ ਸੀ, ਇਹ ਤੇ ਕਿੰਨੇ ਸਸਤੇ ਨੇ।
ਕਿਹੜੀ ਦੁਕਾਨ ਤੇ?
ਜਿੱਦਣ ਉਧਰ ਛੱਡ ਕੇ ਆਏ ਬੂਟ, ਉਹ ਨਾ ਪੁਰਾਣੇ ਜਿਹੇ ਦਿਖਾਉਂਦਾ ਸੀ।
ਕਿਹਦੇ ਰਾਜ ਦੇ ਗਏ ਹੋ? ਉਦਣ ਕਿਹਦੇ ਗਏ ਤੀ?
ਹਾਂ, ਉਦੋਂ ਰਮਨੀਤ ਦੇ।
ਉਦਾਂ ਗੁਰਮੀਤ ਦੇ?
ਹਾਂ, ਉਹ ਤਾਂ ਘੱਟੋ ਘੱਟ ਪਾਉਂਦਾ ਸੀ 150 ਦਾ ਫਰਕ।
ਨਹੀਂ, ਉਹ ਇਹਨਾਂ ਦੇ ਤਾਂ ਹਾਈ ਕਲਰ ਕਿੰਨਾ ਪਿਆਰਾ ਓਏ, ਮਾਊਸ ਕਲਰ।
ਹਾਂ, ਕਲਰ ਵਧੀਆ। ਮੈਂ ਕਲਰ ਹੋਰ ਦਿਖਾ ਕਾਕਾ।
ਵਾਹ, ਲੈ ਅਸੀਂ ਤਾਂ ਇਹੋ ਜਿਹੇ ਬੂਟ ਪਾ ਕੇ ਖੁਸ਼ ਹੋਣ ਵਾਲੇ ਬੰਦੇ ਆ, ਅਸੀਂ ਮਹਿੰਗੀਆਂ ਮਹਿੰਗੀਆਂ ਜੁੱਤੀਆਂ ਵਾਲੇ ਨਹੀਂਗੇ।
ਬਾਹ ਤੋਂ ਵੀ ਜਾਂਦੇ ਨੂੰ ਮੈਂ ਫੀਤੇ ਬੰਨਣ ਦੀ ਲੋੜ ਨਹੀਂ।
ਫੀਤੇ ਬੰਨੇ ਬਣਾਏ।
ਹਜ਼ਾਰ ਦੇ ਤਾਂ ਉਹ ਮਿਲਦੇ ਦੀ ਬੜੇ ਬੜੀ। ਮੈਂ ਕਿਹਾ ਤਾਂ ਕੋਈ ਅੱਡੀ ਵੱਢਣਗੇ ਲੈਣਗੇ।
ਅੱਡੇ ਬੜੇ ਫੇਰ ਲਿਆਇਓ।
ਕਹਿੰਦਾ ਇਹ ਜੀ ਲੈ ਲਓ। ਮੈਂ ਕਿਹਾ ਇਹ ਤਾਂ ਘਰੇ ਹੈਗੀ ਨਹੀਂ ਫਿਰ।
ਕਹੇ ਜੇ
ਆ ਤੇਰੇ ਨਾਲ ਦੇ।
ਜੁਝਾਰ ਕੋ ਹੈ ਜੇ
ਹਾਂ, ਮੈਂ ਕਿਹਾ ਇਹ ਜਿਹੇ ਤਾਂ ਹੈਗੇ ਹੀ ਨਹੀਂ ਫਿਰ।
ਬੜੇ, ਉਹਦਾ ਸਕੂਲ ਜਾਂਦਾ।
ਬਾਥਰੂਮ ਹੀ ਜਾਣਾ। ਮੈਂ ਕਿਹਾ ਇਹ ਪਾ ਕੇ ਚਲੇ ਜਾਇਆ ਕਰੂ।